ਹਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਮਾਣਯੋਗ ਸੀਨੀਅਰ ਪੁਲਿਸ ਕਪਤਾਨ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਥਾਣਾ ਬਰੀਵਾਲਾ ਵਿਖੇ ਸਾਈਬਰ ਕ੍ਰਾਈਮ, ਬਾਲ ਸ਼ੋਸ਼ਣ ਅਤੇ ਪਰਿਵਾਰਕ ਝਗੜਿਆਂ ਨਾਲ ਸੰਬੰਧਿਤ ਪੁਲਿਸ ਵੱਲੋਂ ਸੰਪਰਕ ਪ੍ਰੋਗਰਾਮ ਕੀਤਾ ਗਿਆ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਥਾਣਾ ਬਰੀਵਾਲਾ ਵਿਖੇ ਮਾਣਯੋਗ ਐਸ ਐਸ ਪੀ ਸ੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਿਆਂ DSP D Shri ਨਵੀਨ ਕੁਮਾਰ ਜੀ ਦੀ ਯੋਗ ਅਗਵਾਈ ਹੇਠ sub inspector madam Rajni Bala, incharge woman cell Shri Muktsar Sahib ਦੀ ਪੂਰੀ ਟੀਮ ਵੱਲੋਂ ਥਾਣਾ ਮੰਡੀ ਬਰੀਵਾਲਾ ਸਥਿਤ ਸੰਪਰਕ ਪ੍ਰੋਗਰਾਮ ਕੀਤਾ ਗਿਆ। ਥਾਣਾ ਬਰੀਵਾਲਾ ਦੀ ਪੁਲਿਸ ਵੱਲੋਂ ਦਿਹਾਤੀ ਪਿੰਡਾਂ ਵਿੱਚੋਂ ਪੰਚ ਸਰਪੰਚਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਨ ਲਈ ਬੁਲਾਇਆ ਗਿਆ ਲੋਕਾਂ ਨੂੰ। ਇਸ ਸੰਪਰਕ ਪ੍ਰੋਗਰਾਮ ਵਿੱਚ ਆਏ ਲੋਕਾਂ ਨੂੰ DSP D Shri ਨਵੀਨ ਕੁਮਾਰ ਜੀ ਵੱਲੋਂ ਸਮਾਜ ਵਿੱਚ ਇੰਟਰਨੈਟ ਰਾਹੀਂ ਵੱਧ ਰਹੇ ਸਾਈਬਰ ਕ੍ਰਾਈਮ ਸੰਬੰਧੀ ਭਰਪੂਰ ਜਾਣਕਾਰੀ ਦਿੱਤੀ ਅਤੇ ਇਸ ਦਾ ਸ਼ਿਕਾਰ ਹੋਣ ਤੋਂ ਸੁਚੇਤ ਰਹਿਣ ਲਈ ਵੀ ਲੋਕਾਂ ਨੂੰ ਆਖਿਆ ਅਤੇ ਜਾਗਰੂਕ ਕੀਤਾ। ਇਸੇ ਹੀ ਸੰਪਰਕ ਪ੍ਰੋਗਰਾਮ ਦੌਰਾਨ ਸਬ ਇੰਸਪੈਕਟਰ ਮੈਡਮ ਰਜਨੀ ਬਾਲਾ ਵੱਲੋਂ ਇਸ ਸਮਾਗਮ ਵਿੱਚ ਆਏ ਹੋਏ ਪੰਚ ਸਰਪੰਚਾਂ ਤੋਂ ਇਲਾਵਾ ਸ਼ਮੂਲੀਅਤ ਕਰਨ ਆਈਆਂ ਮਹਿਲਾਵਾਂ ਨੂੰ ਬੱਚਿਆਂ ਨਾਲ ਹੋ ਰਹੇ ਸ਼ੋਸ਼ਣ ਸੰਬੰਧੀ ਜਾਣਕਾਰੀ ਦਿੱਤੀ ਅਤੇ ਇੰਟਰਨੈਟ ਨਾਲ ਸਮਾਜ ਵਿੱਚ ਆਈ ਤਬਦੀਲੀ ਕਾਰਨ ਆਪਣੇ ਆਪਣੇ ਬੱਚਿਆਂ ਪ੍ਰਤੀ ਮਾਤਾ ਪਿਤਾ ਨੂੰ ਸੁਚੇਤ ਰਹਿਣ ਲਈ ਵੀ ਆਖਿਆ। ਦੱਸਿਆ ਜਾਂਦਾ ਹੈ ਕਿ senior ladies constable madam Prabhjot Kaur, woman help desk Shri Muktsar Sahib ਵੱਲੋਂ ਆਪਣੀ ਡਿਊਟੀ ਦੌਰਾਨ ਲੰਮੇ ਸਮੇਂ ਤੋਂ ਚੱਲ ਰਹੇ ਪਰਿਵਾਰਕ ਝਗੜਿਆਂ ਨੂੰ ਰਾਜ਼ੀਨਾਮੇ ਦੇ ਰੂਪ ਵਿੱਚ ਮੁੜ ਤੋਂ ਵਸਾਉਣ ਸੰਬੰਧੀ ਕਈ ਹਵਾਲੇ ਦਿੰਦਿਆਂ ਦੱਸਿਆ ਕਿ ਬਰੀਵਾਲਾ ਦੀ ਤਰ੍ਹਾਂ ਹੀ ਸਾਡੇ ਵੱਲੋਂ ਹਰ ਥਾਣੇ ਵਿੱਚ ਪਰਿਵਾਰਕ ਝਗੜਿਆਂ ਨੂੰ ਨਿਪਟਾਉਣ ਲਈ ਮਹਿਲਾ ਪੁਲਿਸ ਮੁਲਾਜ਼ਮ ਨਿਯੁਕਤ ਕੀਤੇ ਹੋਏ ਹਨ। ਇਸ ਸੰਪਰਕ ਪ੍ਰੋਗਰਾਮ ਦੌਰਾਨ ਸਾਂਝ ਕੇਂਦਰ ਦੇ ਸੰਚਾਲਕ ਗੁਰਮੀਤ ਸਿੰਘ ਵੱਲੋਂ ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਰਟੀਫਿਕੇਟ ਅਤੇ ਹੋਰ ਕਈ ਪ੍ਰਕਾਰ ਦੀਆਂ ਸਹੂਲਤਾਂ ਸੰਬੰਧੀ ਜਾਣਕਾਰੀ ਦਿੱਤੀ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਕਾਲ ਕਰਨੀ ਹੈ। ਉਹਦੇ ਨਾਲ ਇਹ ਹੋਊਗਾ ਵੀ ਜਿਹੜਾ ਤੁਹਾਡਾ ਪੈਸਾ ਨਾ, ਉਹ ਫਰੀਜ਼ ਹੋ ਜਾਊਗਾ।
ਮਤਲਬ ਉਹ ਕੀ ਕਰਦੇ, ਜਿਹੜੇ ਠੱਗ ਹੈ, ਸਾਈਬਰ ਠੱਗ ਆ, ਉਹ ਇਹ ਨਹੀਂ ਹੈ ਵੀ ਜਾਂਦੇ ਸਾਰ ਹੀ ਪੈਸਾ ਕਢਾ ਲੈਣਗੇ। ਉਹ ਕਈ ਖਾਤਿਆਂ 'ਚੋਂ ਹੁੰਦਾ ਹੁੰਦਾ ਹੁੰਦਾ, ਮਤਲਬ ਵੀ 150 ਖਾਤੇ 'ਚ ਹੁੰਦਾ, ਫਿਰ ਉਹ ਕਢਾਉਂਦੇ ਆ। ਉਸ ਚੀਜ਼ ਨੂੰ ਲੱਗ ਜਾਂਦਾ ਟਾਈਮ। ਤੇ ਜੇ ਆਪਾਂ ਇਮੀਡੀਏਟਲੀ ਕਾਲ ਕਰ ਦਈਏ 1930 ਤੇ, ਤਾਂ ਫਿਰ ਉਹ ਆਪਣੇ ਜੇ ਰਜਿਸਟਰ ਹੋ ਜਾਏ, ਕਿਉਂਕਿ ਉਹ ਜ਼ਿਆਦਾਤਰ ਨਾ ਮਤਲਬ ਬਿਜ਼ੀ ਰਹਿੰਦੀ ਹੈ ਕਾਲ, ਉਦੋਂ ਤੁਸੀਂ ਲਗਾਈ।
ਥਾਣਾ ਬਰੀਵਾਲਾ ਚ ਆਉਣ ਤੇ ਤੁਹਾਡਾ ਸਵਾਗਤ ਹੈ ਜੀ। ਤੇ ਕੀ ਮਕਸਦ ਕੀ ਹੈ ਅੱਜ ਇੱਥੇ ਸੈਮੀਨਾਰ ਕਰਨ ਦਾ ਜੀ?
ਸਰ, ਇੱਥੇ ਨਾ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਸੰਪਰਕ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਸਾਡੇ ਅਲੱਗ-ਅਲੱਗ ਏਰੀਆ ਦੇ ਵਿੱਚ।
ਜੀ।
ਜੋ ਅੱਜ ਦਾ ਪ੍ਰੋਗਰਾਮ ਸੀ ਸੰਪਰਕ ਪ੍ਰੋਗਰਾਮ, ਅਸੀਂ ਥਾਣਾ ਬਰੀਵਾਲਾ ਦੇ ਵਿੱਚ ਰੱਖਿਆ ਸੀ।
ਜੀ।
ਜਿਹਦੇ ਵਿੱਚ ਜਿਹੜਾ ਸਪੈਸ਼ਲ ਸੀ ਨਾਲ ਅੱਜ ਸਾਨੂੰ ਅਸੀਂ ਜਿਹੜੇ ਇਕੱਠੇ ਹੋਏ ਲੋਕਾਂ ਨੂੰ ਦੱਸਿਆ ਕਿ ਕਿੱਦਾਂ ਅੱਜ ਕੱਲ੍ਹ ਜਿਹੜਾ ਸਾਈਬਰ ਕ੍ਰਾਈਮ ਵੱਧ ਰਿਹਾ।
ਜੀ। ਜੀ, ਹਾਂਜੀ।
ਸਾਈਬਰ ਕ੍ਰਾਈਮ ਹੁੰਦਾ ਕਿਵੇਂ ਹੈ, ਆਪਾਂ ਉਹਨੂੰ ਡਿਟੈਕਟ ਕਰਨ ਲਈ, ਉਹਦੇ ਤੋਂ ਬਚਾਅ ਲਈ ਕਿੱਦਾਂ ਆਪਾਂ ਆਪਦੇ ਆਪ ਨੂੰ ਸੇਫ ਕਰਨਾ ਹੈ।
ਜੀ।
ਉਹਦੇ ਲਈ ਸਾਡੀ ਇੱਕ ਹੈਲਪਲਾਈਨ ਨੰਬਰ ਹੈ 1930। ਜੇਕਰ ਕਿਸੇ ਨਾਲ ਵੀ ਕੋਈ ਸਾਈਬਰ ਕ੍ਰਾਈਮ ਹੁੰਦਾ ਹੈ, ਤਾਂ 1930 ਤੇ ਉਹ ਆਪਣੀ ਕੰਪਲੇਂਟ ਦੇ ਸਕਦਾ ਹੈ।
ਠੀਕ ਓਕੇ।
ਜਾਂ ਅੱਜ ਕੱਲ੍ਹ ਕੀ ਹੈ, ਜਿਹੜਾ ਬੱਚਿਆਂ ਨਾਲ ਬਹੁਤ ਜ਼ਿਆਦਾ ਕ੍ਰਾਈਮ ਵੱਧ ਰਿਹਾ, ਉਹਨਾਂ ਦਾ ਜਿਨਸੀ ਸ਼ੋਸ਼ਣ ਹੋ ਰਿਹਾ, ਉਹਨਾਂ ਨਾਲ ਗੁੱਡ ਟੱਚ, ਉਹਨਾਂ ਨੇ ਗੁੱਡ ਟੱਚ ਬੈਡ ਟੱਚ ਦਾ ਅਸੀਂ ਸਪੈਸ਼ਲ ਇੱਕ ਸੈਮੀਨਾਰ ਲਗਾਉਂਦੇ ਹਾਂ।
ਜੀ। ਜੀ।
ਤਾਂ ਬੱਚਿਆਂ ਦਾ ਜਿਹੜਾ ਬੈਡ ਟੱਚ ਉਹ ਕਿੱਦਾਂ ਹੋ ਰਿਹਾ ਹੈ, ਤਾਂ ਉਹਦੇ ਤੋਂ ਬਚਾਅ ਲਈ ਬੱਚਿਆਂ ਨੂੰ ਕੀ ਕਰਨਾ ਚਾਹੀਦਾ ਹੈ, ਜਾਂ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਕਿਵੇਂ ਉਹਨਾਂ ਦਾ ਬੱਚਿਆਂ ਨੂੰ ਇਸ ਦੀ ਸਿੱਖਿਆ ਘਰ ਤੇ ਵੀ ਦੇਣੀ ਚਾਹੀਦੀ, ਤੇ ਨਾਲ ਨਾਲ ਜੇਕਰ ਲੱਗਦਾ ਹੈ ਬੱਚਿਆਂ ਦੇ ਨਾਲ ਕਿਸੇ ਤਰੀਕੇ ਬੈਡ ਟੱਚ ਹੋ ਰਿਹਾ ਜਾਂ ਉਹਨਾਂ ਦਾ ਜਿਨਸੀ ਸ਼ੋਸ਼ਣ ਹੋ ਰਿਹਾ ਹੈ, ਤਾਂ ਉਸ ਦੀ ਕੰਪਲੇਂਟ ਜਿਹੜੀ ਇੱਕ ਚਾਈਲਡ ਹੈਲਪਲਾਈਨ ਨੰਬਰ ਹੈ 1098, ਜਾਂ ਫਿਰ ਜੇਕਰ ਉਹ ਚਾਹਣ ਤਾਂ 112 ਤੇ ਵੀ ਆਪਣੀ ਕੰਪਲੇਂਟ ਦੇ ਸਕਦੇ ਨੇ।
ਜੀ। ਜੀ। ਜੀ।
ਇਸ ਤੋਂ ਇਲਾਵਾ ਜਿਹੜਾ ਸਪੈਸ਼ਲ ਅੱਜ ਕੱਲ੍ਹ ਆਪਣੀਆਂ ਲੇਡੀਜ਼ ਨਾਲ ਹਿੰਸਾ ਹੋ ਰਹੀ ਹੈ ਘਰ ਦੇ ਵਿੱਚ, ਜਾਂ ਉਹਨਾਂ ਨਾਲ ਇੱਕ ਜੈਂਡਰ ਬੇਸਡ ਵਾਇਲੈਂਸ ਹੋ ਰਹੀ ਹੈ, ਤਾਂ ਉਹਦੇ ਵਿੱਚ ਵੀ ਕੀ ਹੈ, ਉਹ ਜੇਕਰ ਲੱਗਦਾ ਉਹਨਾਂ ਨੂੰ ਕਿਸੇ ਤਰੀਕੇ ਹੋ ਰਿਹਾ, ਤਾਂ ਅਸੀਂ ਜਿਹੜਾ ਹਰੇਕ ਪਿੰਡ ਦੇ ਵਿੱਚ ਹਰੇਕ ਜਗ੍ਹਾ ਜਗ੍ਹਾ ਜਾ ਕੇ ਸੈਮੀਨਾਰ ਲਗਾ ਰਹੇ ਹਾਂ।
ਜੀ, ਜੀ।
ਸਾਡਾ ਮਕਸਦ ਇਹੀ ਹੈ ਕਿ ਜੇਕਰ ਉਹਨਾਂ ਨਾਲ ਕਿਸੇ ਤਰੀਕੇ ਦੀ ਹਿੰਸਾ ਹੋ ਵੀ ਰਹੀ ਹੈ, ਤਾਂ ਉਸ ਨੂੰ ਉਹ ਪਹਿਲਾਂ ਜਿਹੜਾ ਆਪਣੀ ਸ਼ਿਕਾਇਤ ਹੈ ਉਹ ਸਾਡੇ ਤੱਕ ਪਹੁੰਚਾਉਣ।
ਓਕੇ।
ਜੇਕਰ ਉਹ ਚਾਹੁੰਦੇ ਆ ਕਿ ਉਹ ਥਾਣੇ ਨਹੀਂ ਆਉਣਾ ਚਾਹੁੰਦੇ, ਉਹ ਘਰ ਤੋਂ ਕੰਪਲੇਂਟ ਆਨਲਾਈਨ ਵੀ ਸਾਨੂੰ 112 ਤੇ ਦੇ ਸਕਦੇ ਨੇ।
ਜੀ।
ਤਾਂ ਅਸੀਂ ਕੀ ਹੈ, ਉਹਨਾਂ ਦੇ ਪ੍ਰਾਇਓਰਟੀ ਦੇ ਤੌਰ ਤੇ ਸਭ ਤੋਂ ਪਹਿਲਾਂ ਉਹਨਾਂ ਦੀ ਗੱਲ ਸੁਣਦੇ ਹਾਂ ਤੇ ਉਹਨਾਂ ਦੀ ਹਰੇਕ ਮੁਸ਼ਕਲ ਦਾ ਹੱਲ ਕਰਦੇ ਹਾਂ।
ਠੀਕ ਹੈ ਜੀ, thank you.